AK-TEX brand ਦੀ ਡਿਜੀਟਲ ਪ੍ਰਿੰਟ ਦੀ ਕਲੈਕਸ਼ਨ ਆਈ ਹੈ ਜੀ। ਬਹੁਤ ਸੋਹਣੇ ਮੈਚਿੰਗ ਸੂਟ ਨੇ ਸੁਪੀਰੀਅਰ ਕਾਟਨ ਦੇ, ਡਿਜੀਟਲ ਪ੍ਰਿੰਟ ਆਊਗਾ ਜੀ। ਬਹੁਤ ਵੱਡੀ ਆਫਰ ਲਾਤੀ। ਮਾਰਕੀਟ ਦੇ ਵਿੱਚ 950 ਤੇ 1000 ਰੁਪਏ ਸੇਲ ਹੋ ਰਿਹਾ ਜੀ, 1100 ਰੁਪਏ ਸੇਲ ਹੋ ਰਿਹਾ। ਡਿਜੀਟਲ ਪ੍ਰਿੰਟ ਦੇ ਫੁੱਲ ਸਟਾਕ ਆਪਣੇ ਕੋਲ ਅਵੇਲੇਬਲ ਹੈ ਜੀ। ਸੇਲ ਲਗਾਤੀ, ਬਹੁਤ ਵੱਡੀ ਆਫਰ ਲਗਾਈ ਹੈ, ਸਿਰਫ 600 ਰੁਪਏ ਦਾ। 600 ਰੁਪਏ ਦਾ AK-TEX brand ਦਾ ਪ੍ਰਿੰਸੈਸ ਕਲੈਕਸ਼ਨ 600 ਰੁਪਏ ਦੀ ਕਰਤੀ। ਪ੍ਰਿੰਸੈਸ ਕਲੈਕਸ਼ਨ ਜੀ 600 ਦੀ। ਡਿਜੀਟਲ ਪ੍ਰਿੰਟ ਦਾ ਸੂਟ ਆਊਗਾ, 6-600 ਰੁਪਏ ਦੇ ਵਿੱਚ ਕਰਤਾ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਵੱਡੀ ਆਫਰ ਲਾਤੀ। ਡਿਜ਼ਾਈਨ ਬਹੁਤ ਪਿਆਰੇ ਡਿਜ਼ਾਈਨ ਆਏ ਨੇ, ਜਿਹੜੇ ਬੁੱਕ ਕਰਨ ਜਲਦੀ ਬੁੱਕ ਕਰ ਲਓ ਜੀ, ਬਾਕੀ ਸ਼ਾਪ ਤੇ ਵਿਜ਼ਿਟ ਕਰਕੇ ਲੈ ਲਓ। 600 ਰੁਪਏ ਦਾ ਪ੍ਰਾਈਸ ਕਰਤਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੈ ਕਿ 60 ਰੁਪਏ, ਇੱਕ ਸੂਟ ਦੀ 60 ਰੁਪਏ ਹੈ ਜੀ, ਦੋ ਦੀ 80, ਚਾਰ ਦੀ 100 ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। ਬਹੁਤ ਸੋਹਣੀ ਪ੍ਰਿੰਸੈਸ ਕਲੈਕਸ਼ਨ ਆਈ ਹੈ। 600 ਰੁਪਏ ਦਾ ਇਕੱਲੇ ਆਪਾਂ ਹੀ ਸੇਲ ਕਰ ਰਹੇ ਹਾਂ ਜੀ। ਮਾਰਕੀਟ ਦੇ ਵਿੱਚ 1100 ਰੁਪਏ ਦਾ ਸੇਲ ਹੋ ਰਿਹਾ ਜੀ, 1000 ਦਾ ਹੋ ਰਿਹਾ ਜੀ। ਤੁਹਾਨੂੰ ਆਪਣੇ ਕੋਲ ਸਿਰਫ 600 ਰੁਪਏ ਦੇ ਵਿੱਚ ਮਿਲੂਗਾ। ਡਿਜੀਟਲ ਪ੍ਰਿੰਟ ਹੈ, ਮੈਚਿੰਗ ਸੂਟ ਹੈ, ਸੈਲਫ ਪ੍ਰਿੰਟ ਦੀ ਬਾਟਮ ਹੈ ਜੀ। ਸੇਮ ਬੇਸ ਦੀ ਬਾਟਮ ਆਊ ਸੈਲਫ ਪ੍ਰਿੰਟ ਦੀ ਜੀ। ਜਿੱਥੋਂ ਵੀ ਤੁਸੀਂ ਕੱਪੜਾ ਲਓਗੇ ਜੀ, ਬਾਟਮ ਸੇਮ ਬੇਸ ਦੀ ਆਉਂਦੀ ਹੈ ਮੈਚਿੰਗ ਦੇ ਵਿੱਚ, ਸੈਲਫ ਪ੍ਰਿੰਟ ਦੀ ਬਾਟਮ ਆਉਂਦੀ ਹੈ ਜੀ। ਲੋਕ ਆਰਡਰ ਲਾ ਲਾ ਕੇ ਵੇਚੀ ਜਾਂਦੇ ਨੇ, ਆਪਣੇ ਕੋਲ ਸੇਮ ਬੇਸ ਦੀ ਬਾਟਮ, ਸੈਲਫ ਪ੍ਰਿੰਟ। ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਕਿੰਨੇ ਸੋਹਣੇ ਸੋਹਣੇ ਸੂਟ ਆਏ ਨੇ। ਸੈਲਫ ਪ੍ਰਿੰਟ ਦੀ ਬਾਟਮ 6-600 ਰੁਪਏ ਦੇ ਵਿੱਚ ਪ੍ਰਿੰਸੈਸ ਕਲੈਕਸ਼ਨ ਮੈਚਿੰਗ ਸੂਟ ਹੈ ਜੀ। ਪ੍ਰਿੰਸੈਸ ਕਲੈਕਸ਼ਨ ਮੈਚਿੰਗ ਸੂਟ ਸਾਡੇ ਕੋਲ ਹੀ ਮਿਲੂਗਾ 600 ਰੁਪਏ ਦੇ ਵਿੱਚ। ਜਲਦੀ ਜਲਦੀ ਵਿਜ਼ਿਟ ਕਰ ਲਓ, ਆਨਲਾਈਨ ਆਰਡਰ ਬੁੱਕ ਕਰ ਲਓ। ਬਹੁਤ ਪਿਆਰੇ ਡਿਜ਼ਾਈਨ ਆਏ ਨੇ ਜੀ। ਜਿਹਨੇ ਬੁੱਕ ਕਰਨਾ, ਸਕਰੀਨਸ਼ਾਟ ਲੈ ਕੇ ਜਲਦੀ ਬੁੱਕ ਹੀ ਕਰ ਲਓ ਜੀ। ਫੋਟੋ ਭੇਜਣ ਦਾ ਟਾਈਮ ਨਹੀਂ ਹੁੰਦਾ, ਪਲੀਜ਼ ਬੇਨਤੀ ਹੈ, ਕਿਉਂਕਿ ਉਹਨੂੰ ਸੋਲਡ ਆਊਟ ਹੋ ਜਾਂਦੇ ਨੇ। ਸਕਰੀਨਸ਼ਾਟ ਲੈ ਲਓ, WhatsApp ਤੇ ਆਰਡਰ ਭੇਜ ਦਿਓ। 600 ਰੁਪਏ ਦਾ ਸੂਟ ਦੇਵਾਂਗੇ ਜੀ, ਪ੍ਰਿੰਸੈਸ ਮੈਚਿੰਗ ਸੁਪੀਰੀਅਰ।